ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਵੀਡੀਓ ਫੁੱਲ ਦੇਖਣਾ, ਜਿਸ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ। ਅੱਜ ਆਪਾਂ ਲੈ ਕੇ ਆਏ ਆ Farmtrac 6055, Punjab number tractor ਆ ਜੀ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਆਲ ਓਰੀਜਨਲ ਆ ਟਰੈਕਟਰ। ਟਰੈਕਟਰ ਮੋਡੀਫਿਕੇਸ਼ਨ ਹੋਈ ਵੀ ਆ, ਘੋੜਾ ਬੰਪਰ ਲੱਗਿਆ ਵਾ, ਵਧੀਆ ਬ੍ਰਾਂਡਡ ਲਾਈਟਾਂ ਲੱਗੀਆਂ ਹੋਈਆਂ ਹਨ। ਹਾਲਤ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ। ਚਾਰੇ ਟਾਇਰਾਂ ਦੀ ਹਾਲਤ 80 ਪੈਸੇ ਆ। ਮਗਰਲੇ ਟਾਇਰ ਗੁੱਡਈਅਰ ਦੇ ਆ, 80 ਪੈਸੇ ਆ ਜਿਨ੍ਹਾਂ ਦੀ ਹਾਲਤ, ਤੇ ਮੂਹਰਲੇ ਟਾਇਰਾਂ ਦੀ ਕੰਡੀਸ਼ਨ 80 ਪੈਸੇ ਆ। ਮੂਹਰਲੇ ਟਾਇਰ ਅਪੋਲੋ ਦੇ ਲੱਗੇ ਆ। ਟਰੈਕਟਰ ਜਮਾਂ ਆਲ ਓਰੀਜਨਲ ਆ, ਖੁੱਲਿਆ ਹੋਣ ਦੀ ਗਾਰੰਟੀ ਆ, ਕਿਤੋਂ ਵੀ ਕੋਈ ਚਾਬੀ ਨਹੀਂ ਲੱਗੀ, ਜਮਾਂ ਓਰੀਜਨਲ ਟਰੈਕਟਰ ਆ, ਕਿਤੋਂ ਕੋਈ ਪੇਂਟ ਨਹੀਂ ਹੋਇਆ ਵਾ। ਮਡਗਾਰਡ ਚੈੱਕ ਕਰ ਸਕਦੇ ਆ ਤੁਸੀਂ। ਟਾਇਰ ਟਿਊਬਾਂ ਜਮਾਂ ਹੁੱਕ ਦਾ ਟਰੈਕਟਰ ਬਿਲਕੁਲ ਸਾਫ਼ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। 5 ਕਿੱਲਿਆਂ ਦੀ ਖੇਤੀ ਵਿੱਚ ਘਰੇਲੂ ਟਰੈਕਟਰ ਚੱਲਿਆ ਵਾ, ਇੱਕ ਹੱਥ ਚੱਲਿਆ ਵਾ ਟਰੈਕਟਰ। ਜਿਹੜੇ ਵੀ ਵੀਰ ਨੇ ਟਰੈਕਟਰ ਖਰੀਦਣਾ ਹੋਵੇ, ਟਰੈਕਟਰ ਚਲਾ ਕੇ, ਵਾਹ ਕੇ, ਆਪਦੀ ਤਸੱਲੀ ਕਰਕੇ ਟਰੈਕਟਰ ਲੈ ਸਕਦਾ ਏ। ਟਰੈਕਟਰ ਦੇ ਨਵੀਂ ਬੈਟਰੀ ਲੱਗੀ ਵੀ ਆ, ਜਮਾਂ 5 ਸਾਲ ਦੀ ਵਾਰੰਟੀ ਆ। ਰਿਮ ਮਡਗਾਰਡ ਬਿਲਕੁਲ ਸਾਫ਼ ਕੰਡੀਸ਼ਨ ਦੇ ਆ, ਕਿਤੋਂ ਕੋਈ ਟੱਚਿੰਗ ਨਹੀਂ ਗੀ। ਬੈਕ ਤੋਂ ਟਰੈਕਟਰ ਹੁੱਕ ਦਾ ਬਿਲਕੁਲ ਸਾਫ਼ ਟਰੈਕਟਰ ਆ, ਕਿਤੋਂ ਵੀ ਟਰੈਕਟਰ ਖੁੱਲਿਆ ਵਾ ਨਹੀਂ ਗਾ। ਚਾਰ ਸਿਲੰਡਰ ਦੇ ਵਿੱਚ ਟਰੈਕਟਰ ਆ। ਟਰੈਕਟਰ ਦੇ ਨਾਲ ਫੱਟੀ, ਡੰਡਾ, ਕੱਪੜੇ ਵਾਲੀ ਛਤਰੀ ਤੇ ਸਿੰਪਲ ਮਿਊਜ਼ਿਕ ਸਿਸਟਮ ਲੱਗਿਆ ਲਗਾਇਆ ਮਿਲੂਗਾ। ਟਰੈਕਟਰ ਦੀ ਫੁੱਲ ਗਾਰੰਟੀ ਆ। ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਕਿਸੇ ਵੀ ਵੀਰ ਨੂੰ ਟਰੈਕਟਰ ਦੀ ਵੀਡੀਓ ਜਾਂ ਹੋਰ ਫੋਟੋਆਂ ਚਾਹੀਦੀਆਂ ਹੋਣ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, WhatsApp ਕਾਲ ਕਰ ਸਕਦੇ ਹੋ। ਤੁਹਾਨੂੰ ਵੀਡੀਓ ਮਿਲ ਜੂ, ਫੋਟੋਆਂ ਮਿਲ ਜਾਣਗੀਆਂ। ਟਰੈਕਟਰ ਮੋਗਾ ਏਰੀਆ ਦੇ ਵਿੱਚ, ਬਲਾਕ ਨਿਹਾਲ ਸਿੰਘ ਵਾਲਾ ਦੇ ਨੇੜੇ 5-7 ਕਿਲੋਮੀਟਰ ਏਰੀਆ ਦੇ ਵਿੱਚ ਖੜ੍ਹਾ ਹੈ। ਕਿਸੇ ਵੀ ਵੀਰ ਨੇ ਵੀਡੀਓ ਮੰਗਵਾਉਣੀ ਹੋਵੇ, WhatsApp ਕਾਲ ਕਰ ਸਕਦਾ। ਟਰੈਕਟਰ ਦੀ ਡਿਮਾਂਡ ਆ 4,60,000 ਰੁਪਈਆ। ਫਾਲਤੂ ਵੀਰ ਤੰਗ ਨਾ ਕਰਨ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਅਰਜਨ ਜਾਂ ਨਿਊ ਹੋਲੈਂਡ ਨਾਲ ਟਰੈਕਟਰ ਐਕਸਚੇਂਜ ਕਰਨਾ ਹੋਵੇ ਤਾਂ ਉਹ ਵੀ ਕਰ ਸਕਦਾ ਹੈ। ਬਾਕੀ ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਕੰਟੈਕਟ ਕਰ ਸਕਦੇ ਆ। ਸਵਾਦ ਲੈਣ ਵਾਲੇ ਵੀਰ ਦੂਰ ਰਹਿਣ, ਖਰੀਦਣ ਵਾਲੇ ਕਾਲ ਕਰਨ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, WhatsApp ਕਾਲ ਕਰ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ।